ਤੇਜ਼ ਰਫ਼ਤਾਰ ਕਾਰ ਨੇ ਬਾਈਕ ਸਵਾਰ ਦੋ ਨੌਜਵਾਨਾਂ ਨੂੰ ਕੁਚਲਿਆ, ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ। ਅਬੋਹਰ, 7 ਅਗਸਤ। ਅੱਜ ਦੁਪਹਿਰ ਅਬੋਹਰ ਸ਼੍ਰੀਗੰਗਾਨਗਰ ਕੌਮੀ ਮਾਰਗ ਤੇ ਪਿੰਡ ਖੂਈਆਂ ਸਰਵਰ ਨੇੜੇ ਇੱਕ ਤੇਜ਼ ਰਫ਼ਤਾਰ ਕਾਰ ਚਾਲਕ ਨੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਕਾਰਨ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਟੱਕਰ ਇੰਨੀ ਭਿਆਨਕ ਸੀ ਕਿ ਦੋਵੇਂ ਬਾਈਕ ਸਵਾਰ ਕਰੀਬ 15 ਫੁੱਟ ਦੀ ਦੂਰੀ ਤੇ ਜਾ ਡਿੱਗੇ ਅਤੇ ਡਿੱਗਦੇ ਹੀ ਦਮ ਤੋੜ ਗਏ। ਐਂਬੂਲੈਂਸ ਨੇ ਮੌਕੇ ਤੇ ਪਹੁੰਚ ਕੇ ਲਾਸ਼ਾਂ ਨੂੰ ਹਸਪਤਾਲ ਪਹੁੰਚਾਇਆ। ਪ੍ਰਾਪਤ ਜਾਣਕਾਰੀ ਅਨੁਸਾਰ ਲਕਸ਼ਮਣ ਪੁੱਤਰ ਪ੍ਰਭਾਤੀ ਰਾਮ ਵਾਸੀ ਪਿੰਡ ਹਿੰਦੂ ਮਲਕੋਟ ਅੱਜ ਆਪਣੇ ਇੱਕ ਦੋਸਤ ਨਾਲ ਅਬੋਹਰ ਆ ਰਿਹਾ ਸੀ। ਜਦੋਂ ਉਹ ਖੂਈਆਂ ਸਰਵਰ ਵਿਖੇ ਸੜਕ ਪਾਰ ਕਰਨ ਲੱਗੇ ਤਾਂ ਹਿੰਮਤਪੁਰਾ ਵਾਸੀ ਕਾਰ ਚਾਲਕ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਦੱਸਿਆ ਜਾ ਰਿਹਾ ਹੈ ਕਿ ਕਾਰ ਚਾਲਕ ਰਾਏ ਸਿੰਘ ਨਗਰ ਜਾ ਰਿਹਾ ਸੀ ਅਤੇ ਉਸ ਦੀ ਕਾਰ ਵੀ ਤੇਜ਼ ਰਫ਼ਤਾਰ ਨਾਲ ਜਾ ਰਹੀ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਪੱਤਰਕਾਰ ਆਰ.ਡੀ. ਰਾਮਾ ਦੀ ਰਿਪੋਰਟ।
ਅੱਛਾ, ਹੁਣੇ ਆ ਕੇ ਖੜੇ।
ਜਿਹੜੀ ਹੈਗੀ ਸੜਕ ਸੁਰੱਖਿਆ ਨੂੰ, ਜਿਹੜੀ ਸੜਕ ਸੁਰੱਖਿਆ ਫੋਰਸ ਲੱਗੀ ਹੈ ਜਾਂ ਜਿਹੜੀ ਸੜਕ ਦੀ ਜਿਹੜੀ ਟੋਲ ਨਾਕਾ ਹੈਗਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਖੂਈਆਂ ਸਰਵਰ ਦੇਖੋ ਜੀ, ਇਹ ਪੁਲ ਨਹੀਂ ਬਣਿਆ ਹੋਇਆ। ਇਹਦੇ ਕਰਕੇ ਐਕਸੀਡੈਂਟ ਇੱਥੇ ਹੋ ਹੀ ਜਾਂਦੇ ਆ, ਹੋਣਗੇ ਵੀ, ਹੋਰ ਵੀ ਹੋਣਗੇ, ਪਰ ਜਦੋਂ ਤੱਕ ਇਹਦਾ ਬਹਾਲ ਨਹੀਂ ਕੀਤੀ ਜਾਊਗੀ, ਜਾਲੀਆਂ ਲੱਗੇ ਸਾਈਡ ਤੇ, ਜਿਹੜੀ ਗੱਡੀ ਆਣੀ ਹੈ ਤੇ ਤੁਸੀਂ ਦੇਖੋ ਜਿਹੜੀ ਸੜਕ ਹੈਗੀ ਬਹੁਤ ਵਧੀਆ ਸੜਕ ਹੈਗੀ, ਇਸ ਤੇ ਗੱਡੀਆਂ ਸਪੀਡ ਨਾਲ ਹੀ ਆਣੀ ਹੈ ਤੇ ਇਧਰੋਂ ਮੋਟਰਸਾਈਕਲ ਵੀ ਵਿਚਾਰੇ, ਜਿਹੜੇ ਜਾਲੀਆਂ ਹੁੰਦੀ ਤਾਂ ਅੱਜ ਇਹ ਐਕਸੀਡੈਂਟ ਨਾ ਹੁੰਦਾ ਜਾਂ ਪੁਲ ਬਣਿਆ ਹੁੰਦਾ ਤਾਂ ਇਹ ਹਾਦਸਾ ਅੱਜ ਨਹੀਂ ਵਾਪਰਿਆ ਜਾਣਾ ਸੀਗਾ।
ਇਹ ਪਤਾ ਲੱਗਾ ਪਰਿਵਾਰ ਕਿੱਥੋਂ ਦੇ ਨੇ, ਕੌਣ ਨੇ?
ਪਰਿਵਾਰ ਪਤਾ ਕਰੀ ਜਾਂਦੇ ਆ ਜੀ, ਉਹਨੇ ਹੁਣ ਪੁਲਿਸ ਆਇਡੈਂਟੀ ਕਰੀ ਜਾਂਦੀ ਹੈ ਜੀ, ਉਹ ਆਈਡੀ ਚੈੱਕ ਕਰਕੇ ਕਰੀ ਜਾਂਦੇ ਆ। ਜਿਹੜਾ ਪਤਾ ਲੱਗਿਆ ਸਾਨੂੰ ਵੀ ਹਿੰਦੂ ਮਲਕੋਟ ਦੇ ਮੋਟਰਸਾਈਕਲ ਹੈ ਜੀ, RJ 13 number ਹੈ ਜੀ।
ਠੀਕ ਹੈ ਜੀ।
ਜੀ, ਥਾਣੇ ਵਾਲਾ ਆਈਓ ਆ ਰਿਹਾ ਨੇੜੇ, ਵਾਰ-ਵਾਰ ਕਾਲ ਉਹਨਾਂ ਨੂੰ ਕਰ ਰਿਹਾ।
ਅੱਛਾ ਜੀ।
ਕੀ ਸੂਚਨਾ ਮਿਲੀ ਸੀ, ਕਿਸ ਤਰ੍ਹਾਂ ਦਾ ਹਾਦਸਾ ਹੋਇਆ?
ਇਹਦਾ ਹੀ ਸਾਨੂੰ ਸੂਚਨਾ ਮਿਲੀ ਸੀ ਇਹ ਮੋਬਾਈਲ ਤੋਂ, ਆਪਣੇ ਪੱਥਰ ਵਾਲੇ ਵੀਰ ਨੇ ਕੀਤਾ ਸੀ ਸਾਨੂੰ ਫੋਨ, ਕਹਿੰਦੇ ਐਕਸੀਡੈਂਟ ਹੋ ਗਿਆ ਜੀ।
ਠੀਕ ਹੈ ਜੀ, ਠੀਕ ਹੈ।
ਇਹ ਗੱਡੀ ਆ ਰਹੀ ਸੀ ਅਬੋਹਰ ਤੋਂ, ਮੈਨੂੰ ਲੱਗਦਾ ਰੈਸਾ ਨਗਰ ਜਾ ਰਹੇ ਸੀ।
ਠੀਕ ਹੈ ਜੀ, ਠੀਕ ਹੈ।
ਹਿੰਮਤਪੁਰੇ ਦਾ ਲੜਕਾ ਜੀ ਦੱਸਦੇ ਜੀ।
ਇਹ ਕਾਰ ਵਾਲਾ ਜੀ?
ਹਾਂਜੀ, ਜਿਹੜਾ।
ਠੀਕ ਹੈ ਜੀ।
ਤੇ ਇਹ ਕਹਿੰਦੇ ਵੀ ਕ੍ਰੋਸ ਕਰਨ ਲੱਗਿਆ ਸੀ ਜੀ ਆਪਣਾ ਕੱਟ।
ਠੀਕ ਹੈ।
ਹਾਂ, ਕੋਈ ਗੱਡੀ ਉਧਰੋਂ ਆਪਦੀ ਸਪੀਡ ਤੇ ਆ ਰਹੀ ਸੀ। ਘਬਰਾ ਕੇ, ਦੱਸਣ ਦੇ ਮੁਤਾਬਕ ਹੈ ਜੀ ਲੋਕਾਂ ਦੇ, ਕਹਿੰਦੇ ਵੀ ਵਿਚਾਲੇ ਮੋਟਰਸਾਈਕਲ ਕਹਿੰਦੇ ਵੀ ਰੁਕ ਗਿਆ, ਘਬਰਾ ਗਿਆ ਵੈਸੇ ਉਹ।
ਠੀਕ ਹੈ।
ਹਾਂ, ਤਾਂ ਗੱਡੀ ਹਿੱਟ ਹੋ ਗਈ ਹੈ।
ਤੇ ਕਿੰਨੇ ਜਣਿਆਂ ਦੀ ਮੌਤ ਹੋਈ ਇਹਦੇ ਵਿੱਚ?
ਦੋ ਜਣਿਆਂ ਦੀ ਹੋਈ ਹੈ ਜੀ।
ਇਹ ਕਿੱਥੋਂ ਪਤਾ ਲੱਗਿਆ, ਕਿੱਥੋਂ ਦੇ ਨੇ?
ਹਿੰਦੂ ਮਲਕੋਟ ਦੇ ਵਾਸੀ ਹੈ ਜੀ।
ਕੋਈ ਨਾਂ ਪਤਾ ਜੀ ਇਹਨਾਂ ਦਾ?
ਹਾਂਜੀ, ਇੱਕ ਦਾ ਪਤਾ ਲੱਗਿਆ ਹੈ, ਲਛਮਣ ਸਨ ਆਫ ਪ੍ਰਭਾਤੀ ਰਾਮ।
ਇਹ ਕਿੱਥੇ ਜਾ ਰਹੇ ਸੀਗੇ ਜੀ?
ਇਹ ਲੋਡਰ ਵਗੈਰਾ ਦਾ ਕੰਮ ਕਰਦੇ ਆ ਜੀ ਇੱਥੇ ਲੋਕਲ ਹੀ।
ਅੱਛਾ ਜੀ।
ਹਾਂਜੀ, ਕੰਮ ਧੰਦੇ ਦੇ ਸੰਬੰਧ ਚ ਕੋਈ ਆਏ
ਸਰ, ਇਹ ਲਾਸ਼ ਕਦੋਂ ਚੱਕੀ ਜਾਊਗੀ ਜੀ? 20-25 ਮਿੰਟ ਹੋ ਗਏ, ਜਿਵੇਂ 108 ਤੇ ਅਸੀਂ ਫੋਨ ਕੀਤਾ ਜੀ, ਉਹ ਕਹਿੰਦੇ ਵੀ 112 ਦੀ ਜ਼ਿੰਮੇਵਾਰੀ ਹੈ ਜੀ।